ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਪਵਨ ਜੋਸ਼ੀ। ਅੱਜ ਇੱਕ ਮੈਂ ਟੌਪਿਕ ਤੇ ਤੁਹਾਡੇ ਨਾਲ ਗੱਲ ਕਰਨਾ ਚਾਹ ਰਿਹਾ ਹਾਂ ਵੀ ਪਿੱਛੇ ਤੁਸੀਂ ਦੇਖਿਆ ਹੋਣਾ ਨਾ, ਫਿਲੀਪੀਨ ਦੇ ਵੀਜ਼ੇ ਖੁੱਲ੍ਹ ਗਏ, ਮਨੀਲੇ ਦੇ ਵੀਜ਼ੇ ਖੁੱਲ੍ਹ ਗਏ। ਸਾਰਿਆਂ ਨੇ ਪੁੱਛਿਆ ਵੀ ਹਾਂਜੀ ਭਾਜੀ, ਕਿੱਦਾਂ ਆ ਸਕਦੇ ਹਾਂ ਆਪਾਂ ਇਸ ਫਿਲੀਪੀਨ ਵਿੱਚ, ਮਨੀਲੇ ਵਿੱਚ ਕਿੱਦਾਂ ਆ ਸਕਦੇ ਹਾਂ, ਹਨਾ? ਕਾਫੀ ਜ਼ਿਆਦਾ ਮੈਸੇਜ ਆਏ ਦੋਸਤਾਂ ਦੇ ਇੰਡੀਆ ਤੋਂ, ਜਿਹੜੇ ਜਿਹੜੇ ਜਾਣਦੇ ਸੀਗੇ। ਪਰ ਇਹ ਵੀ ਸੋਚੋ ਨਾ, ਤੁਸੀਂ ਇੱਥੇ ਆ ਕੇ ਕਰਨਾ ਕੀ ਹੈ? ਫਿਲੀਪੀਨ ਵਿੱਚ ਆ ਕੇ, ਮਨੀਲਾ ਵਿੱਚ ਆ ਕੇ ਕਰਨਾ ਕੀ ਹੈ ਯਾਰ? ਇਹ ਨਾ ਸੋਚੋ ਤੁਸੀਂ ਵੀ ਜਿਹੜੇ ਪੁਰਾਣੇ ਬੰਦੇ ਆਏ ਹੋਏ ਆ ਵੀ ਉਹ ਧੜਾ ਧੜ ਪੈਸੇ ਕਮਾ ਕਮਾ ਕੇ ਭੇਜੀ ਜਾਂਦੇ ਆ, ਪਰ ਉਹਨਾਂ ਦਾ ਸਟਰਗਲ ਕਿੰਨਾ ਪਿੱਛੇ ਹੈ ਨਾ, ਇਹ ਵੀ ਕਦੇ ਸੋਚੋ ਯਾਰ। ਅੱਜ ਕੱਲ੍ਹ ਦੇ ਸਮੇਂ ਵਿੱਚ ਆ ਕੇ ਇੱਥੇ ਸੈੱਟ ਹੋਣਾ ਬਹੁਤ ਔਖਾ ਵਾ, ਬਹੁਤ ਜ਼ਿਆਦਾ ਔਖਾ ਵਾ। ਦੂਰੋਂ ਢੋਲ ਵੱਜਦੇ ਚੰਗੇ ਲੱਗਦੇ ਆ, ਪਰ ਫਿਲੀਪੀਨ 'ਚ ਆ ਕੇ ਅੱਜ ਕੱਲ੍ਹ ਦੇ ਟਾਈਮ ਵਿੱਚ ਸਟਰਗਲ ਕਰਨਾ ਬਹੁਤ ਔਖਾ ਵਾ। ਸਭ ਤੋਂ ਪਹਿਲਾਂ ਜਦੋਂ ਤੁਸੀਂ ਇੱਥੇ ਫਿਲੀਪੀਨ ਵਿੱਚ ਆਉਂਦੇ ਆ, ਪਹਿਲੀ ਗੱਲ ਤਾਂ ਤੁਸੀਂ ਸਹੀ ਵੀਜ਼ੇ ਤੇ ਆਓ। ਕਦੇ ਵੀ ਜਦੋਂ ਤੁਸੀਂ ਫਿਲੀਪੀਨ 'ਚ ਆਉਂਦੇ ਆ, ਐਂਟਰੀ ਵੀਜ਼ੇ ਤੇ ਨਾ ਆਓ, ਵੀਜ਼ਾ ਲੈ ਕੇ ਆਓ, ਪ੍ਰੋਪਰ ਸਟਿੱਕਰ ਵੀਜ਼ਾ ਲੈ ਕੇ ਆਓ ਜਦੋਂ ਵੀ ਤੁਸੀਂ ਆਉਂਦੇ ਆ, ਕਿਉਂਕਿ ਜਿਹੜਾ ਸਟਿੱਕਰ ਵੀਜ਼ਾ ਤੁਸੀਂ ਲੈ ਕੇ ਆਓਗੇ, ਉਹ ਵੀਜ਼ਾ ਐਕਸਟੈਂਡ ਵੀ ਹੋਊਗਾ, ਕਿਸੇ ਹੋਰ ਕੈਟਾਗਰੀ ਵਿੱਚ ਉਹ ਕਨਵਰਟ ਵੀ ਹੋ ਸਕਦਾ ਵਾ। ਜੇ ਤੁਸੀਂ ਐਂਟਰੀ ਵੀਜ਼ੇ ਤੇ ਆਉਂਦੇ ਆ, ਜਿਹੜੀ ਐਂਟਰੀ ਵਿਦਆਊਟ ਵੀਜ਼ਾ, ਉਹ ਕਿਸੇ ਵੀ ਕੈਟਾਗਰੀ 'ਚ ਐਕਸਟੈਂਡ ਨਹੀਂ ਹੁੰਦਾ। ਨਾ ਤਾਂ ਉਹਦੇ ਪੇਪਰ ਬਿਜ਼ਨਸ ਵਾਲੇ ਬਣਦੇ ਆ, ਨਾ ਹੀ ਕੁੜੀ ਵਾਲੇ ਪੇਪਰ ਬਣਦੇ। ਤੁਹਾਨੂੰ ਇੰਡੀਆ ਵਾਪਸ ਜਾ ਕੇ ਦੁਬਾਰਾ ਵੀਜ਼ਾ ਲੈ ਕੇ ਆਉਣਾ ਪਵੇਗਾ। ਇਸ ਕਰਕੇ ਲੋਕਾਂ ਵੱਲ ਦੇਖ ਕੇ ਇਹ ਕੰਮ ਨਾ ਕਰੋ ਵੀ ਕਿਸੇ ਨੇ ਕੋਠੀਆਂ ਕਾਰਾਂ ਲੈ ਲਈਆਂ ਵਾ, ਹਨਾ, ਵੀ ਆਪਾਂ ਵੀ ਇੰਨੀ ਜਲਦੀ ਸਕਸੈਸ ਹੋ ਜਾਵਾਂਗੇ। ਬਹੁਤ ਔਖਾ ਵਾ ਅੱਜ ਕੱਲ੍ਹ ਦੇ ਟਾਈਮ ਵਿੱਚ ਸਕਸੈਸ ਹੋਣਾ ਕਿਸੇ ਵੀ ਕੰਟਰੀ 'ਚ ਜਾ ਕੇ। ਤੇ ਸਿਆਣੇ ਬਣੋ ਮੇਰੇ ਵੀਰ, ਆਓ ਜੀ ਸਦਕੇ ਆਓ, ਆਪਾਂ ਕਿਸੇ ਨੂੰ ਰੋਕਦੇ ਨਹੀਂਗੇ, ਪਰ ਸਹੀ ਤਰੀਕੇ ਨਾਲ ਆਓ। ਜੇ ਤੁਸੀਂ ਫਿਲੀਪੀਨ ਆਉਣਾ ਵਾ, ਘੱਟੋ ਘੱਟ ਆਪਣਾ ਬਜਟ ਕੋਲ ਰੱਖੋ, 5-10 ਲੱਖ ਰੁਪਏ ਦਾ ਬਜਟ ਕੋਲ ਰੱਖੋ। ਇੱਥੇ ਆ ਕੇ ਗਾਹਕਾਂ ਮਰਨੀਆਂ ਵੀ ਆ, ਗਾਹਕਾਂ ਭੱਜਣੀਆਂ ਵੀ ਆ। ਸਿਆਣੇ ਬਣੋ ਤੇ ਭੇਡ ਚਾਲ ਵਿੱਚ ਨਾ ਫਸੋ। ਅੱਜ ਕੱਲ੍ਹ ਉਹ ਪੁਰਾਣਾ ਸਮਾਂ ਨਹੀਂਗਾ ਵੀ ਆਏ, ਸਮਾਨ ਵੇਚ ਕੇ ਆਪਣਾ ਕੰਮ ਪਾ ਲਿਆ, ਨਾ। ਅੱਜ ਕੱਲ੍ਹ ਗਾਹਕਾਂ ਵੀ ਸਿਆਣੀਆਂ ਹੋ ਗਈਆਂ, ਲੋਕ ਵੀ ਸਿਆਣੇ ਹੋ ਗਏ ਇੱਥੇ। ਸੋ ਤੁਸੀਂ ਵੀ ਸਿਆਣੇ ਬਣੋ। ਜੇ ਤੁਸੀਂ ਘੁੰਮਣ ਆਉਣਾ ਨਾ ਫਿਲੀਪੀਨ 'ਚ, ਫਿਲੀਪੀਨ ਵਰਗਾ ਕੋਈ ਦੇਸ਼ ਨਹੀਂਗਾ। ਬਹੁਤ ਪਿਆਰਾ ਦੇਸ਼ ਆ, ਬਹੁਤ ਸੋਹਣਾ ਦੇਸ਼ ਆ, ਬਹੁਤ ਬਿਊਟੀਫੁਲ ਦੀ ਕੰਟਰੀ ਆ ਫਿਲੀਪੀਨ, ਮਨੀਲਾ, ਕੋਈ ਵੀ ਜਿੰਨੇ ਵੀ ਟਾਪੂ ਹੈਗੇ ਆ ਇੱਥੇ ਸਾਰੇ ਬਹੁਤ ਸੋਹਣੇ ਆ। ਘੁੰਮੋ, ਜੀ ਸਦਕੇ ਆਓ, ਘੁੰਮੋ, ਘੁੰਮ ਕੇ ਜਾਓ। ਪਰ ਜੇ ਤੁਸੀਂ ਬਿਜ਼ਨਸ ਕਰਨਾ ਵਾ, ਪ੍ਰੋਪਰ ਵੀਜ਼ਾ ਲਵਾ ਕੇ ਆਓ ਤੇ ਖੁਸ਼ ਰਹੋ। ਓਕੇ, ਗਾਂਹ ਇੱਕ ਹੋਰ ਵੀਡੀਓ ਬਣਾਵਾਂਗੇ, ਤੁਹਾਨੂੰ ਸ਼ੇਅਰ ਕਰਾਂਗੇ ਅਗਲੀ ਇਨਫੋਰਮੇਸ਼ਨ। ਇਹ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ।